ਸਤਿ ਸ੍ਰੀ ਅਕਾਲ, ਆਦਾਬ ਪਿਆਰੇ ਦੋਸਤੋ। ਅੱਜ ਦੀ ਮੇਰੀ ਇਹ ਨਜ਼ਮ ਜੋ ਮੈਂ ਪਰਫੋਰਮ ਕਰਨ ਜਾ ਰਿਹਾ ਹਾਂ, ਲਹਿੰਦੇ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਕਵੀ ਬਾਬਾ ਨਜਮੀ ਜੀ ਦੀ ਹੈ। ਨਜ਼ਮ ਦਾ ਨਾਮ ਹੈ ਇੰਜ ਭਰੇ ਨੇ ਬਕਸੇ, ਕੁੰਡੇ ਵੱਜਦੇ ਨਹੀਂ। ਆਓ ਮਿਲ ਕੇ ਆਪਾਂ ਇੰਜੋਏ ਕਰਦੇ ਹਾਂ। ਇੰਜ ਭਰੇ ਨੇ ਬਕਸੇ, ਕੁੰਡੇ ਵੱਜਦੇ ਨਹੀਂ। ਇੰਜ ਭਰੇ ਨੇ ਬਕਸੇ, ਕੁੰਡੇ ਵੱਜਦੇ ਨਹੀਂ, ਫਿਰ ਵੀ ਸ਼ਹਿਰ ਦੇ ਲੋਕੀ ਸਿਰ ਨੂੰ ਕੱਜਦੇ ਨਹੀਂ। ਇੰਜ ਭਰੇ ਨੇ ਬਕਸੇ, ਕੁੰਡੇ ਵੱਜਦੇ ਨਹੀਂ, ਫਿਰ ਵੀ ਸ਼ਹਿਰ ਦੇ ਲੋਕੀ ਸਿਰ ਨੂੰ ਕੱਜਦੇ ਨਹੀਂ। ਲਿਬੜੇ ਵੀ ਕਈ ਚਿਹਰੇ ਚੰਗੇ ਲੱਗਦੇ ਨੇ, ਲਿਬੜੇ ਵੀ ਕਈ ਚਿਹਰੇ ਚੰਗੇ ਲੱਗਦੇ ਨੇ। ਕਈਆਂ ਨੂੰ ਲਿਸ਼ਕਾਏ ਫਿਰ ਵੀ ਸਜਦੇ ਨਹੀਂ, ਕਈਆਂ ਨੂੰ ਲਿਸ਼ਕਾਏ ਫਿਰ ਵੀ ਸਜਦੇ ਨਹੀਂ। ਸੁਣ ਸਿਰਨਾਵਾਂ ਤੂੰ ਪੰਜਾਬ ਕਹਾਣੀ ਦਾ, ਸੁਣ ਸਿਰਨਾਵਾਂ ਤੂੰ ਪੰਜਾਬ ਕਹਾਣੀ ਦਾ, ਵਿੱਚ ਮੈਦਾਨ ਦੇ ਮਰ ਜਾਂਦੇ ਆਂ ਭੱਜਦੇ ਨਹੀਂ। ਹੱਕ ਨਾ ਮੰਗੋ ਗਾਸਿਬ ਕੋਲੋਂ ਨਰਮੀ ਨਾਲ, ਹੱਕ ਨਾ ਮੰਗੋ ਗਾਸਿਬ ਕੋਲੋਂ ਨਰਮੀ ਨਾਲ, ਫੁੱਲਾਂ ਨਾਲ ਕਦੀ ਵੀ ਪੱਥਰ ਭੱਜਦੇ ਨਹੀਂ, ਫੁੱਲਾਂ ਨਾਲ ਕਦੀ ਵੀ ਪੱਥਰ ਭੱਜਦੇ ਨਹੀਂ। ਖੌਰੇ ਕਿਹੜੀ ਚੱਸ ਏ ਉਹਦੇ ਅੱਖਰਾਂ ਵਿੱਚ, ਖੌਰੇ ਕਿਹੜੀ ਚੱਸ ਏ ਉਹਦੇ ਅੱਖਰਾਂ ਵਿੱਚ, ਸਦੀਆਂ ਬਹਿ ਦੁਹਰਾਈਏ ਤਾਂ ਵੀ ਰੱਜਦੇ ਨਹੀਂ। ਪਲਦਾ ਪਿਆ ਵਾਂ ਮੈਂ ਸਦੀਆਂ ਤੋਂ ਇਹਨਾਂ ਹੇਠ, ਪਲਦਾ ਪਿਆ ਵਾਂ ਮੈਂ ਸਦੀਆਂ ਤੋਂ ਇਹਨਾਂ ਹੇਠ, ਇਹ ਜ਼ੁਲਮਾਂ ਦੇ ਬੱਦਲ ਸਿਰ 'ਤੇ ਅੱਜ ਦੇ ਨਹੀਂ, ਇਹ ਜ਼ੁਲਮਾਂ ਦੇ ਬੱਦਲ ਸਿਰ 'ਤੇ ਅੱਜ ਦੇ ਨਹੀਂ। ਧੰਨਵਾਦ।